ਬਠਿੰਡਾ ਵਿਖੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਵੱਖ-ਵੱਖ ਸਮਿਆਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤੇ ਜਾਂਦੇ ਨੇ, ਜਿਸ ਦੇ ਵਿੱਚ ਦੋ ਘੰਟੇ ਦੀ ਹੜਤਾਲ ਵੀ ਸ਼ਾਮਲ ਹੈ। ਯੂਨੀਅਨ ਦੀਆਂ ਮੰਗਾਂ ਮੁੱਖ ਇਹ ਨੇ: ਨੌਕਰੀ ਤੇ ਪੱਕਾ ਕੀਤਾ ਜਾਵੇ, ਡਰਾਈਵਰ ਤੇ ਕੰਡਕਟਰਾਂ ਸਣੇ ਬਿਆਸੀ ਸੌ ਕਰਮਚਾਰੀਆਂ ਨੂੰ ਪੱਕਾ ਕਰਨ ਦੀ ਮੰਗ ਕੀਤੀ ਹੈ, ਠੇਕੇਦਾਰੀ ਸਿਸਟਮ ਨੂੰ ਖਤਮ ਕਰਨ ਦੀ ਮੰਗ ਹੋ ਰਹੀ ਹੈ, ਤਨਖਾਹਾਂ ਦੇ ਵਿੱਚ ਵਾਧੇ ਤੇ ਤਨਖਾਹਾਂ ਦੇ ਸਮੇਂ ਸਿਰ ਭੁਗਤਾਨ ਦੇ ਨਾਲ-ਨਾਲ ਕਿਲੋਮੀਟਰ ਸਕੀਮ ਵੀ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਇਸ ਦੇ ਨਾਲ ਹੀ ਨਵੀਆਂ ਸਰਕਾਰੀ ਬੱਸਾਂ ਨੂੰ ਫਲੀਟ ਦੇ ਵਿੱਚ ਸ਼ਾਮਲ ਕਰਨਾ ਤੇ ਮੁਅੱਤਲ ਕੀਤੇ ਕਰਮਚਾਰੀਆਂ ਨੂੰ ਬਹਾਲ ਕਰਨ ਦੀ ਮੰਗ ਕੀਤੀ ਗਈ। ਦੱਸ ਦਈਏ ਕਿ ਇਸੇ ਨੂੰ ਲੈ ਕੇ ਹੜਤਾਲ ਹੁੰਦੀ ਹੈ। ਬਠਿੰਡਾ ਸਣੇ ਪੰਜਾਬ ਦੇ ਵਿੱਚ ਬੱਸ ਅੱਡਿਆਂ ਤੇ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਪਰ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਮੰਗਾਂ ਤੇ ਅਜੇ ਵੀ ਸਹਿਮਤੀ ਨਹੀਂ ਬਣਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪ੍ਰਦਰਸ਼ਨ ਉਲੀਕੇ ਜਾਣਗੇ।
ਕੀ ਨਾਮ ਹੈ ਤੇ ਕੀ ਮਾਮਲਾ ਹੈ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ। ਮੈਂ ਪੰਜਾਬ roadways Punbus P R T C contract worker union ਅ, ਬਠਿੰਡਾ ਡਿਪੂ ਤੋਂ ਪ੍ਰਧਾਨ ਹੈ ਜੀ। ਜਿਹੜਾ ਅੱਜ ਦਾ ਮਾਮਲਾ ਹੈ, ਪੰਜਾਬ ਸਰਕਾਰ ਅਤੇ ਮੈਨੇਜਮੈਂਟ ਵੱਲੋਂ ਕਿਲੋਮੀਟਰ ਬੱਸਾਂ ਦਾ ਟੈਂਡਰ ਖੋਲ੍ਹਿਆ ਜਾ ਰਿਹਾ ਹੈਗਾ, ਜਿਸ ਦਾ ਕਿ ਅਸੀਂ ਲੰਮੇ ਸਮੇਂ ਤੋਂ ਵਿਰੋਧ ਕਰਦੇ ਆ ਰਹੇ ਹਾਂ, ਕਿਉਂਕਿ ਜਿਹੜੀਆਂ ਕਿਲੋਮੀਟਰ ਬੱਸਾਂ ਹੈ ਇਹ ਵੱਡੇ ਪੱਧਰ ਤੇ ਸਰਕਾਰ ਇਸ ਪੀਆਰਟੀਸੀ ਤੇ ਰੋਡਵੇਜ਼ ਦਾ ਨੁਕਸਾਨ ਕਰਦੀਆਂ। ਜਿਹੜੀ ਇਹ ਕਿਲੋਮੀਟਰ ਬੱਸ ਹੈ, ਇੱਕ ਕਿਲੋਮੀਟਰ ਬੱਸ ਅੱਸੀ ਤੋਂ ਨੱਬੇ ਲੱਖ ਰੁਪਇਆ ਪੰਜ ਤੋਂ ਸੱਤ ਸਾਲਾਂ 'ਚ ਲੈ ਕੇ ਜਾਂਦੀ ਹੈ ਤੇ ਉਸ ਤੋਂ ਬਾਅਦ ਪ੍ਰਾਈਵੇਟ ਮਾਲਕ ਦੀ ਹੋ ਕੇ ਰਹਿ ਜਾਂਦੀ ਹੈ। ਜਿਹੜਾ ਇਹ ਸਿਸਟਮ ਹੈ, ਇਹ ਸਿਰਫ ਇਸ ਅਦਾਰੇ ਨੂੰ ਨਿੱਜੀਕਰਨ ਵੱਲ ਲਿਜਾ ਰਿਹਾ ਹੈਗਾ, ਤਾਂ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ, ਕਿਉਂਕਿ ਇਹ ਲੜਾਈ ਜਿਹੜੀ ਲੜਾਈ ਹੈ, ਆਮ ਲੋਕਾਂ ਦੀ ਲੜਾਈ ਜਿਹੜੀ ਅਸੀਂ ਲੜ ਰਹੇ ਹਾਂ, ਕਿਉਂਕਿ ਅਗਰ ਜੇ ਅਦਾਰਾ ਪ੍ਰਾਈਵੇਟ ਹੁੰਦਾਗਾ ਤਾਂ ਉਸ ਤੋਂ ਬਾਅਦ ਆਮ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ। ਉਸ ਤੋਂ ਬਾਅਦ ਜਿਹੜਾ ਪ੍ਰਾਈਵੇਟ ਮਾਫੀਆ ਗਾ, ਉਹ ਕਿਤੇ ਨਾ ਕਿਤੇ ਆਮ ਲੋਕਾਂ ਦੀ ਵੱਡੇ ਪੱਧਰ ਤੇ ਲੁੱਟ ਕਰੇਗਾ। ਅਸੀਂ ਆਮ ਲੋਕਾਂ ਦੀ ਲੜਾਈ ਲੜ ਰਹੇ ਹਾਂ। ਅਸੀਂ ਆਮ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਇਸ ਸੰਘਰਸ਼ 'ਚ ਸਾਡਾ ਸਾਥ ਦਿਓ, ਤਾਂ ਜੋ ਇਸ ਪ੍ਰਾ- ਜੋ ਨਿੱਜੀਕਰਨ ਕੀਤਾ ਜਾ ਰਿਹਾ ਹੈ, ਇਸ ਨੂੰ ਰੋਕਿਆ ਜਾਵੇ। ਤਾਂ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਸਰਕਾ- ਮੁਲਾਜ਼ਮਾਂ ਦੀਆਂ ਤਨਖਾਹਾਂ ਹੈ, ਅੱਜ ਚੌਦਾਂ ਤੇਰਾਂ ਚੌਦਾਂ ਤਰੀਕ ਹੋਣ ਦੇ ਬਾਵਜੂਦ ਵੀ ਜਿਹੜੀਆਂ ਸਰਕਾਰ ਉਹ ਤਨਖਾਹਾਂ ਖਾਤਿਆਂ ਵਿੱਚ ਨਹੀਂ ਪਾਈਆਂ ਗਈਆਂ, ਤਾਂ ਅਸੀਂ ਅਪੀਲ ਕਰਦੇ ਹਾਂ ਸਾਡੀਆਂ ਤਨਖਾਹਾਂ ਜਿਹੜੀਆਂ ਉਹ ਵੀ ਪਾਈਆਂ ਜਾਣ। ਦੀਵਾਲੀ ਦਾ ਤਿਉਹਾਰ ਹੈ, ਪਰ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਵੀ ਤਨਖਾਹ ਨਹੀਂ ਪਾਈ ਗਈ। ਤਾਂ ਇਹ ਜਿਹੜੀਆਂ ਸਾਡੀਆਂ ਮੰਗਾਂ ਜੀ, ਤੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਮੰਗਾਂ ਹੈ, ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਅਸੀਂ ਲੰਮੇ ਸਮੇਂ ਤੋਂ ਆਪਦੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਵਾਰ-ਵਾਰ ਸੰਘਰਸ਼ ਕਰਦੇ ਆ ਰਹੇ ਹਾਂ। ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੀਆਂ ਮੰਗਾਂ ਨੂੰ ਜਾਇਜ਼ ਠਹਿਰਾਉਂਦਿਆਂ ਹੋਇਆਂ ਮੰਨ ਲਿਆ ਸੀਗਾ, ਪਰ ਹਾਲੇ ਤੱਕ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਅਸੀਂ ਅਪੀਲ ਕਰਦੇ ਹਾਂ ਕਿ ਸਾਡੀਆਂ ਇਹ ਮੰਗਾਂ ਜਿਹੜੀਆਂ ਲਾਗੂ ਕੀਤੀਆਂ ਜਾਣ, ਨਹੀਂ ਤਾਂ ਅਸੀਂ ਤ- ਹੋਰ ਵੀ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਨਹੀਂ, ਹੁਣ ਖੜੇ ਆ।
ਕਿੰਨੀ ਕਿ- ਕਿ- ਕਿੱਥੋਂ ਆਏ ਹੋ ਤੁਸੀਂ, ਕਿੱਥੇ ਜਾਣਾ?
ਅਸੀਂ ਵੀਰੇ ਇੱਧਰੋਂ ਆਏ ਆ, ਮਾਨਸਾ ਤੋਂ।
ਮਾਨਸਾ ਤੋਂ।
ਹਾਂਜੀ।
ਅੱਛਾ, ਤਿਉਹਾਰਾਂ ਦਾ ਸੀਜ਼ਨ ਹੈ, ਇੱਕ ਪਾਸੇ ਬੱਸਾਂ ਬੰਦ ਹੋ ਗਈਆਂ, ਇਹਨਾਂ ਦੀ ਮੰਗਾਂ ਵੀ ਜਾਇਜ਼ ਹੈਗੀਆਂ।
ਹਾਂਜੀ ਹਾਂ, ਹੋਰ ਜੀ, ਸਾਰੇ ਖੜੇ ਆ ਭੈਣ ਭਾਈ, ਹਨਾ। ਹੈਰਾਨਗੀ ਹੈ ਵੀਰੇ, ਹਨਾ, ਹੈਰਾਨਗੀ ਆ।
ਇੱਕ ਆਧਾਰ ਕਾਰਡ ਆ, ਉਹ ਸਰਕਾਰੀ ਤੇ ਫ੍ਰੀ ਹੈ, ਲੱਗਦਾ ਪ੍ਰਾਈਵੇਟ ਤੇ ਵੀ ਫ੍ਰੀ ਹੋਣਾ ਚਾਹੀਦਾ ਹੈ।
ਦੇਖੋ ਵੀਰੇ, ਸਰਕਾਰੀ ਕਰੇ ਜਿਹੜਾ ਉਸੇ ਨੇ ਗਾਹ ਪਾ ਰੱਖਿਆ, ਹੁਣ ਦੁਪਹਿਰੇ ਖੜੇ ਆ।
ਨਹੀਂ, ਤੁਸੀਂ ਕਿਵੇਂ ਸੋਚਦੇ, ਬੰਦ ਹੋਣਾ ਚਾਹੀਦਾ ਕਿ ਚੱਲਣਾ ਚਾਹੀਦਾ?
ਚੱਲ ਵੀਰੇ, ਮਰਜ਼ੀ ਹੈ ਇਹਨਾਂ ਦੀ, ਹਨਾ। ਅੱਗੇ ਕਿਹੜਾ ਜਾਂਦੇ ਨਹੀਂ ਸੀ ਬੱਸਾਂ ਤੇ, ਅੱਗੇ ਵੀ ਜਾਂਦੇ ਸੀ। ਆਪਾਂ ਕਾਹਨੂੰ ਕਿਸੇ ਨੂੰ ਤੰਗ ਕਰਨਾ? ਜਿੰਨਾ ਚਿਰ ਜ਼ਿੰਦਗੀ ਆ ਉਹਨਾਂ ਚਿਰ ਹੀ ਭਾੜਾ ਗਾ, ਜੇ ਜ਼ਿੰਦਗੀ ਮੁੱਕ ਗਈ ਫਿਰ ਪੈਸਾ ਵੀ ਕਿੱਥੇ ਆ, ਹਨਾ? ਠੀਕ ਆ, ਉਹ ਚੱਲ ਧੰਨਵਾਦ ਭਾਈ ਇਹਨਾਂ ਚਿਰ ਜਿਹੜਾ ਨੇ ਆਪਾਂ ਨੂੰ ਫਰੀ ਚੜਾ ਲਿਆ।
ਨਾ ਆਪਣਾ ਸਤਨਾਮ ਸਿੰਘ ਜੀ ਇੱਧਰ।
ਕੀ ਕੰਮ ਕਰਦੇ ਹੋ?
ਕੰਮ ਯਾਰ ਇੱਥੇ ਕੋਚਿੰਗ ਲਾਉਣ ਆਉਂਦਾ ਕੈਂਪ।
ਇੱਕ ਆਹ ਹੜਤਾਲ ਚੱਲੀ ਜਾਂਦੀ ਹੈ ਦੋ ਘੰਟੇ, ਕਿਵੇਂ ਦੇਖਦੇ ਹੋ?
ਬਸ ਯਾਰ ਔਖਾ ਹੀ ਯਾਰ, ਪਿੰਡ ਕਿਤੇ ਘੰਟੇ ਪਹੁੰਚ ਜਾਣ, ਦੋ ਘੰਟੇ ਤਿੰਨ ਚਾਰ ਖਰਾਬ ਹੋ ਜਾਣੇ ਯਾਰ। ਹਾਂਜੀ।
ਨਹੀਂ, ਇਹਦਾ ਜਿਹੜੀ ਤੁਸੀਂ ਕਿਵੇਂ ਜਾਇਜ਼ ਸਮਝਦੇ ਹੋ ਕਿ ਨਹੀਂ ਹੋਣਾ ਚਾਹੀਦਾ ਸਰਕਾਰ ਨੂੰ?
ਨਜਾਇਜ਼ ਹੀ ਕਰੀ ਜਾਂਦੇ, ਧੱਕਾ ਹੀ ਕਰੀ ਜਾਂਦੇ ਯਾਰ ਇਹ।
ਲੱਗਦਾ ਨਹੀਂ ਸਰਕਾਰ ਨੂੰ ਬਹਿ ਕੇ ਗੱਲਬਾਤ ਕਰਨੀ ਚਾਹੀਦੀ?
ਕਰਨੀ ਚਾਹੀਦੀ ਹੈ, ਬੀਬੀਆਂ ਨੂੰ ਔਖਾ ਹੀ ਹੋਣਾ ਆ। ਬਸ ਆਹ ਧੱਕਾ ਕਿੰਨਾ ਧਰਨਾ ਲੱਗਾ ਪਿਆ, ਕਿੰਨੀ ਜਨਤਾ ਖਰਾਬ ਹੋ ਰਹੀ ਹੈ ਜੀ।
ਬੀਬੀਆਂ ਨੂੰ ਕਾਹਦਾ ਔਖਾ? ਉਹਦਾ ਆਧਾਰ ਕਾਰਡ।
ਬੀਬੀਆਂ ਨੂੰ ਔਖਾ, ਬੀਬੀਆਂ ਨੂੰ ਆਧਾਰ ਕਾਰਡ ਵਾਲੀ ਬੱਸ ਨਹੀਂ ਮਿਲਦੀ।
ਆਧਾਰ ਕਾਰਡ ਨੂੰ ਕਿਵੇਂ ਦੇਖਦੇ, ਸਹੀ ਹੈ ਕਿ ਗਲਤ ਹੈ?
ਆਧਾਰ ਕਾਰਡ ਸਹੀ ਆ ਜੀ ਬੀਬੀਆਂ ਲਈ।
ਕਈ ਕਈ ਕਹਿੰਦੇ ਵੀ ਜਿਹੜੀ ਤਨਖਾਹਾਂ ਲੈਂਦੀਆਂ ਲੱਖ ਲੱਖ ਰੁਪਈਆ, ਉਹ ਵੀ ਫ੍ਰੀ ਜਾਈ ਜਾਂਦੀਆਂ।
ਉਹ ਤਾਂ ਫਿਰ ਉਹਨਾਂ ਲਈ ਤਾਂ ਮਾੜੀ ਗੱਲ ਆ, ਜਿਹੜੇ ਗਰੀਬ ਬੰਦੇ ਉਹਨਾਂ ਲਈ ਤਾਂ ਸਹੀ ਆ, ਜਿਹੜੇ ਦਿਹਾੜੀਦਾਰ ਬੰਦੇ ਉਹਨਾਂ ਲਈ ਸਹੀ ਆ ਜੀ।
ਦੂਜਿਆਂ ਦਾ ਬੰਦ ਹੋਣਾ ਚਾਹੀਦਾ ਹੈ।
ਨਹੀਂ, ਚੱਲੀ ਜਾਣਾ, ਬੁੜੀਆਂ ਦਾ ਕਾਹਦਾ ਬੰਦ ਹੋਣਾ।
ਤੇ ਬੱਸਾਂ ਵਾਲਿਆਂ ਦੇ ਚਿਹਰੇ ਤੇ ਅੱਜ ਰੌਣਕ ਹੈ।
ਰੌਣਕ ਕਰੀ ਆ, ਹਰਾਣਾ ਹੈਰਾਨਗੀ ਵੱਧ ਆ, ਸਵਾਰੀ ਮਿਲਦੀ ਨਹੀਂ।
ਨਹੀਂ, ਅੱਜ ਤਾਂ ਆਧਾਰ ਕਾਰਡ ਵਾਲੀਆਂ ਬੱਸਾਂ ਬੰਦ ਹੋ ਗਈਆਂ।
ਉਹ ਬੰਦ ਆ, ਫਿਰ ਲੋਕ ਚੜ੍ਹਦੇ ਨਹੀਂ, ਵਿਸ਼ਵਾਸ ਹੀ ਨਹੀਂ ਕਰਦੇ ਲੋਕ। ਐ ਹੁੰਦਾ ਵੀ ਆ ਖੜੀ ਆ, ਆਊਗੀ, ਐ ਆ ਵਹਿਮ ਆ।
ਕਿੰਨੀ ਕੁ ਪਰੇਸ਼ਾਨੀ ਹੁੰਦੀ ਤੁਹਾਨੂੰ?
ਪਰੇਸ਼ਾਨੀ ਸਾਰਿਆਂ ਨੂੰ ਹੁੰਦੀ ਆ, ਇਕੱਲੇ ਨੂੰ ਥੋੜੀ ਆ। ਸਾਰਿਆਂ ਨੂੰ ਪਰੇਸ਼ਾਨੀਆਂ ਫੁੱਲ ਆਮ ਜਨਤਾ ਨੂੰ। ਬੁੜੀਆਂ ਕੋਈ ਕਿੱਧਰ ਤੋਂ ਲੈ ਫਿਰਦਾ, ਕੋਈ ਕਿੱਧਰ ਤੋਂ ਲੈ ਫਿਰਦਾ।
ਮਾਤਾ ਜੀ।